ਸਿੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਾ ਹੋਇਆ ਸੀ ਆਓ ਗੁਰ ਇਤਿਹਾਸ ਜਾਣੀਏ, ਆਓ ਗੁਰ ਇਤਿਹਾਸ ਜਾਣੀਏ। ਇਹਦੇ ਵਿੱਚ ਮੈਂ ਤੁਹਾਡੇ ਨਾਲ ਸਾਡੀ ਜਿਹੜੀ 10 ਪਾਤਸ਼ਾਹੀਆਂ ਹੈ, ਉਹਨਾਂ ਦੇ ਬਾਰੇ ਡੇਲੀ ਦੀ ਕੱਖਿਆ ਵਿੱਚ ਪੰਜ ਪ੍ਰਸ਼ਨ ਲੈ ਕੇ ਆਇਆ ਸੀ। ਤੇ ਅੱਜ ਸਾਡਾ ਅੱਜ ਦਾ ਵਿਸ਼ਾ ਹੈ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਕਿਹੜੇ ਕਿਹੜੇ ਇੰਪੋਰਟੈਂਟ ਪ੍ਰਸ਼ਨ ਬਣ ਸਕਦੇ ਹਨ। ਇਹਦੀ ਪੰਜ ਕੁਐਸਚਨ ਹੋਰ ਤੁਹਾਡੇ ਲਈ ਲੈ ਕੇ ਆਇਆ ਸੀ। ਇਹ ਗੁਰੂ ਨਾਨਕ ਦੇਵ ਜੀ ਨਾਲ ਜਿਹੜੇ 25 ਕੁਐਸਚਨ ਮੈਂ ਤੁਹਾਡੇ ਨਾਲ ਕੱਖਿਆ ਵਿੱਚ ਡਿਸਕਸ ਕੀਤੇ ਹਨ। ਇਹ ਸਾਡਾ ਗੁਰੂ ਨਾਨਕ ਦੇਵ ਜੀ ਬਾਰੇ ਜਿਹੜਾ ਸਾਡਾ ਵਿਸ਼ਾ ਚੱਲਿਆ ਹੋਇਆ ਸੀ, ਅੱਜ ਦੀ ਆਖਰੀ ਕਲਾਸ ਹੈ। ਕੱਲ੍ਹ ਮੈਂ ਤੁਹਾਡੇ ਨਾਲ ਦੂਜੀ ਪਾਤਸ਼ਾਹੀ ਸ੍ਰੀ ਅੰਗਦ ਦੇਵ ਜੀ ਬਾਰੇ ਹੋਰ ਕੁਐਸਚਨ ਲੈ ਕੇ ਆਵਾਂਗਾ। ਵੇਖੋ ਜੀ, ਸਾਡੇ ਅੱਜ ਦੀ ਇਹ ਆਖਰੀ ਕਲਾਸ, ਆਓ ਗੁਰੂ ਇਤਿਹਾਸ ਜਾਣੀਏ ਗੁਰੂ ਨਾਨਕ ਦੇਵ ਜੀ ਦੇ ਨਾਲ। ਵੇਖੋ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਪੰਜ ਗੁਰਦੁਆਰਾ ਸਾਹਿਬਾਨ ਦੇ ਨਾਮ ਲਿਖੋ। ਬਈ ਪਹਿਲੀ ਪਾਤਸ਼ਾਹੀ ਨਾਲ ਕਿਹੜੇ ਕਿਹੜੇ ਪੰਜ ਗੁਰਦੁਆਰੇ ਹਨ, ਉਹਨਾਂ ਦੇ ਨਾਮ, ਉਹਨਾਂ ਦੇ ਬਾਰੇ ਪੁੱਛਿਆ ਗਿਆ ਸੀ, ਉਹ ਕਿਹੜੇ ਕਿਹੜੇ ਹਨ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਵੇਖੋ ਜੀ, ਸਭ ਤੋਂ ਪਹਿਲਾਂ ਕਿਹੜਾ ਸੀ? ਸ੍ਰੀ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ, ਆ ਕਿੱਥੇ ਹੈ? ਪਾਕਿਸਤਾਨ ਵਿੱਚ ਹੈ। ਗੁਰਦੁਆਰਾ ਸ੍ਰੀ ਪੰਜਾ ਸਾਹਿਬ, ਆ ਵੀ ਪਾਕਿਸਤਾਨ ਵਿੱਚ ਹੈ। ਗੁਰਦੁਆਰਾ ਸੱਚਾ ਸੌਦਾ ਸਾਹਿਬ, ਆ ਵੀ ਪਾਕਿਸਤਾਨ ਵਿੱਚ ਹੈ। ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ, ਆ ਕਿੱਥੇ ਹੈ? ਆ ਪੰਜਾਬ ਵਿੱਚ, ਜਿਹੜਾ ਕਿੱਥੇ, ਕਿਹੜੀ ਥਾਂ? ਕਪੂਰਥਲਾ ਵਿੱਚ ਹੈ। ਤੇ ਪੰਜਵੇਂ ਨੰਬਰ ਦਾ ਗੁਰਦੁਆਰਾ ਕਿਹੜਾ ਸੀ? ਗੁਰਦੁਆਰਾ ਸ੍ਰੀ ਕੰਧ ਸਾਹਿਬ ਬਟਾਲਾ, ਆ ਗੁਰਦਾਸਪੁਰ ਡਿਸਟ੍ਰਿਕਟ ਵਿੱਚ ਹੈ। ਤੇ 22ਵਾਂ ਪ੍ਰਸ਼ਨ ਵੇਖੋ ਜੀ, ਲੰਗਰ ਦੀ ਪ੍ਰਥਾ ਕਿਸ ਗੁਰੂ ਜੀ ਨੇ ਸ਼ੁਰੂ ਕੀਤੀ ਸੀ? ਵੀ ਇਹ ਲੰਗਰ ਪ੍ਰਥਾ ਤੇ ਕਿਹੜੇ ਗੁਰੂ ਨੇ ਸ਼ੁਰੂ ਕੀਤੀ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਕਿਹਨੇ? ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੇ ਤਿੰਨ ਉਪਦੇਸ਼ ਜੀ, ਗੁਰੂ ਨਾਨਕ ਦੇਵ ਜੀ ਨੇ ਤਿੰਨ ਉਪਦੇਸ਼ ਕਿਹੜੇ ਦਿੱਤੇ ਹਨ? ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ 24ਵਾਂ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਕਦੋਂ ਅਤੇ ਕਿੱਥੇ ਜੋਤੀ ਜੋਤ ਸਮਾਏ? ਸ੍ਰੀ ਗੁਰੂ ਨਾਨਕ ਦੇਵ ਜੀ 1539 ਨੂੰ ਕਰਤਾਰਪੁਰ ਸਾਹਿਬ, ਆ ਕਿੱਥੇ ਹੈ? ਪਾਕਿਸਤਾਨ ਵਿੱਚ ਜੋਤੀ ਜੋਤ ਸਮਾ ਗਏ। ਵੇਖੋ ਜੀ, 25ਵਾਂ ਪ੍ਰਸ਼ਨ, ਲਾਸਟ ਪ੍ਰਸ਼ਨ ਇਸ ਕੱਖਿਆ ਦਾ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਤੋਂ ਬਾਅਦ ਕਿਹਨਾਂ ਨੂੰ ਗੁਰਿਆਈ ਬਖਸ਼ੀ, ਗੁਰਿਆਈ ਬਖਸ਼ਿਸ਼ ਕੀਤੀ? ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੂੰ ਗੁਰਿਆਈ ਕਿਹੜੇ ਗੁਰੂ ਨੂੰ ਬਖਸ਼ੀ ਸੀ? ਤੇ ਭਾਈ ਲਹਿਣਾ ਜੀ ਨੂੰ। ਬਾਅਦ ਵਿੱਚ ਇਹਨਾਂ ਨੂੰ ਗੁਰੂ ਅੰਗਦ ਦੇਵ ਜੀ ਨਾਲ ਜਾਣਿਆ ਗਿਆ। ਕਿਹਨੂੰ ਬਖਸ਼ੀ? ਭਾਈ ਲਹਿਣਾ ਜੀ ਨੂੰ। ਬਾਅਦ ਵਿੱਚ ਉਹਨਾਂ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਨਾਲ ਜਾਣਿਆ ਗਿਆ ਸੀ। ਗੁਰੂ ਨਾਨਕ ਦੇਵ ਜੀ ਨਾਲ ਇਹ ਮੈਂ ਤੁਹਾਡੀ ਪੰਜ ਕਕਸ਼ਾ ਲਈ ਸੀ। ਇਹਨਾਂ ਦੇ 25 ਪ੍ਰਸ਼ਨ ਮੈਂ ਤੁਹਾਡੇ ਲਈ ਲੈ ਕੇ ਆਇਆ ਸੀ। ਇਹ ਕੱਖਿਆ ਤੁਹਾਨੂੰ ਕਿਵੇਂ ਲੱਗੀ? ਐਗਜ਼ਾਮ ਵਿੱਚ ਇਹਨਾਂ ਦੇ ਪ੍ਰਸ਼ਨ ਬਣ ਸਕਦੇ ਨੇ, ਮੈਂ ਤੁਹਾਡੇ ਨਾਲ ਡਿਸਕਸ ਕੀਤੀ ਸੀ। ਆਹ ਵਿਸ਼ਾ ਸਾਡਾ ਸਮਾਪਤ ਹੋਇਆ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਸ੍ਰੀ ਗੁਰੂ ਅੰਗਦ ਦੇਵ ਜੀ ਬਾਰੇ ਦੋ ਚਾਰ ਗੱਲਾਂ ਕਰਾਂਗਾ, ਉਹਨਾਂ ਨੂੰ ਕਹਾਂਗਾ ਧਿਆਨ ਨਾਲ ਵੇਖਣਾ ਜੀ। ਸਾਡਾ ਵਿਸ਼ਾ ਇੱਥੇ ਸਮਾਪਤ ਹੋਇਆ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।